ਅਸੀਂ ਲੈ ਕੇ ਆਏ ਇੱਕ ਹੋਰ ਖਬਰ ਜੋ ਸਿਰਫ ਸਿੱਧੂ ਮੂਸੇਵਾਲੇ ਦੀ ਯਾਦ ਨਹੀਂ, ਸਗੋਂ ਸਾਡੀ ਸੱਭਿਆਚਾਰ ਪਛਾਣ ਨਾਲ ਵੀ ਜੁੜੀ ਹੋਈ ਹੈ। ਆਖਰ ਕਿਉਂ ਜਿਸ ਸਿੱਧੂ ਮੂਸੇਵਾਲੇ ਨੂੰ ਵੇਖ ਕੇ ਅਨੇਕ ਨੌਜਵਾਨ ਮੁੰਡਿਆਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ, ਉਸੇ ਸਿੱਧੂ ਮੂਸੇਵਾਲੇ ਦੀ ਤਸਵੀਰ ਨੂੰ A I ਦੀ ਮਦਦ ਨਾਲ ਬਦਲ ਦਿੱਤਾ ਗਿਆ। ਹਾਂਜੀ, ਸੋਸ਼ਲ ਮੀਡੀਆ ਤੇ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਜਿੱਥੇ ਮੂਸੇਵਾਲੇ ਦੀ ਪੱਗ ਹਟਾ ਦਿੱਤੀ ਗਈ ਹੈ ਤੇ ਸਿੱਧੂ ਮੂਸੇਵਾਲੇ ਨੂੰ ਮੋਨੇ ਘੋਨੇ ਵਾਂਗ ਪੇਸ਼ਕਸ਼ ਕੀਤਾ ਗਿਆ। ਇਹ ਤਸਵੀਰ ਨਾ ਸਿਰਫ ਝੂਠੀ ਹੈ, ਸਗੋਂ ਬਹੁਤ ਦੁਖਦਾਈ ਵੀ। ਇਹ ਸਿਰਫ ਸਿੱਧੂ ਦੀ ਬੇਅਦਬੀ ਨਹੀਂ, ਇਹ ਸਾਡੀ ਪੰਜਾਬੀਅਤ ਦੀ ਤੋਹੀਨ ਹੈ। ਜਦੋਂ ਇਹ ਗੱਲ ਸਿੱਧੂ ਮੂਸੇਵਾਲੇ ਦੇ ਮਾਪਿਆਂ ਤੱਕ ਪਹੁੰਚੀ ਤਾਂ ਮਾਂ Charan kaur ਜੀ ਨੇ ਸਿੱਧਾ ਆਪਣੇ ਸੋਸ਼ਲ ਮੀਡੀਆ ਤੇ ਆ ਕੇ ਘਟੀਆ ਕੰਮ ਦੇ ਵਿਰੁੱਧ ਗੱਲ ਕੀਤੀ। ਉਹਨਾਂ ਨੇ ਲਿਖਿਆ, ਜੇ ਬਰਾਬਰੀ ਨਾ ਹੋ ਸਕੇ ਤਾਂ ਬਦਨਾਮੀ ਸ਼ੁਰੂ ਕਰ ਦਵੋ। ਇਹ ਸਿਰਫ ਇੱਕ ਪੋਸਟ ਨਹੀਂ, ਇੱਕ ਮਾਂ ਦੇ ਅੰਦਰਲੇ ਗੁੱਸੇ, ਦਰਦ ਤੇ ਅਹਿਸਾਸ ਦੀ ਗੂੰਜ ਸੀ। Charan kaur ਨੇ ਆਖਿਆ, ਜਦੋਂ ਮੇਰਾ ਪੁੱਤ ਸਟੇਜਾਂ ਉੱਤੇ ਸੱਚ ਬੋਲਦਾ ਸੀ, ਲੋਕ ਉਸ ਦਾ ਵਿਰੋਧ ਕਰਦੇ ਸੀ, ਪਰ ਸਿੱਧੂ ਕਦੇ ਨਹੀਂ ਡਰਿਆ, ਉਹ ਹਮੇਸ਼ਾ ਸੱਚ ਦੀ ਆਵਾਜ਼ ਬਣਿਆ ਰਿਹਾ। ਅੱਜ ਉਹ ਪੁੱਤ ਨਹੀਂ ਰਿਹਾ, ਪਰ ਲੋਕ ਉਸ ਦੀ ਯਾਦ ਨਾਲ ਖੇਡ ਰਹੇ ਨੇ। ਮਾਤਾ Charan kaur ਨੇ ਆਖਿਆ, ਜਿਹੜਾ ਵੀ ਮੇਰੇ ਪੁੱਤ ਦੀ ਤਸਵੀਰ ਨਾਲ ਛੇੜਛਾੜ ਕਰੇਗਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਤੁਸੀਂ A I ਵਰਤ ਰਹੇ ਹੋ ਤਾਂ ਚੰਗੇ ਕੰਮ ਸਿੱਖੋ, ਮੇਰੇ ਪੁੱਤ ਦੀ ਮਰਨੀ ਦਾ ਮਖੌਲ ਨਾ ਬਣਾਓ। Charan kaur ਨੇ ਅਖੀਰ ਵਿੱਚ ਇਹ ਵੀ ਕਿਹਾ, ਸਿੱਧੂ ਮੂਸੇਵਾਲੇ ਨੇ ਜਿਉਂਦੇ ਜੀ ਆਪਣੇ ਦਸਤਾਰ ਦੀ ਇੱਜ਼ਤ ਕੀਤੀ ਹੈ। ਉਸ ਦੇ ਕੇਸ, ਉਸ ਦੀ ਪੱਗ ਉਸ ਦੀ ਪਛਾਣ ਸਨ। ਕਿਸੇ ਨੂੰ ਕੋਈ ਹੱਕ ਨਹੀਂ ਕਿ ਉਸ ਦੀ ਦਸਤਾਰ ਨਾਲ ਛੇੜਛਾੜ ਕਰੇ। ਦੋਸਤੋ, ਸਿੱਧੂ ਮੂਸੇਵਾਲਾ ਸਾਡੀ ਧਰਤੀ ਦਾ ਸਪੂਤ ਸੀ, ਉਸ ਦੀ ਯਾਦ ਨੂੰ ਮਜ਼ਾਕ ਨਾ ਬਣਾਈਏ। A I ਦੀ ਵਰਤੋਂ ਕਰਨੀ ਹੈ ਤਾਂ ਸੱਚ, ਇਨਸਾਫ ਅਤੇ ਇੱਜ਼ਤ ਵਾਲੀ ਰਾਹੀ ਕਰੋ। ਕੋਈ ਵੀ ਤਸਵੀਰ, ਕੋਈ ਵੀ ਕਲਪਨਾ ਉਹ ਮਾਂ-ਬਾਪ ਦੇ ਦਿਲ ਨੂੰ ਨਾ ਦੁਖਾਵੇ ਜਿਸ ਨੇ ਸਿੱਧੂ ਮੂਸੇਵਾਲਾ ਲਾਲ ਜੰਮਿਆ। ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ ਤੇ ਖੁਲਾਸਾ ਪੰਜਾਬ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਫੇਰ ਮਿਲਾਂਗੇ ਸੱਚ, ਇੱਜ਼ਤ ਤੇ ਪੰਜਾਬ ਦੀ ਆਵਾਜ਼ ਲੈ ਕੇ। ਧੰਨਵਾਦ।